ਜਿੱਥੇ ਅੱਜ ਪੂਰੇ ਦੇਸ਼ ਵਿੱਚ 26 ਜਨਵਰੀ ਮੌਕੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ ਉੱਥੇ ਹੀ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਕੱਢਿਆ ਹੈ ਔਰ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਹੀ ਕਿਸਾਨ ਇਕੱਠੇ ਹੋ ਕੇ ਕਿਸਾਨ ਸੰਜੁਗਤ ਮੋਰਚਾ ਦੇ ਹੇਠਾਂ ਆ ਕੇ ਉਹਨਾਂ ਨੇ ਇੱਥੇ ਮੋਰਚਾ ਲਗਾਇਆ ਹੋਇਆ ਹੈ ਔਰ ਟਰੈਕਟਰ ਮਾਰਚ ਵੱਖ-ਵੱਖ ਜਗ੍ਹਾ ਤੇ ਜਥੇਬੰਦੀਆਂ ਨੇ ਕੱਢੇ ਹਨ ਤਾਂ ਜੋ ਸਰਕਾਰ ਜਿਹੜੀ ਹੈ ਕੁੰਭ ਕਰਨ ਦੀ ਨੀਂਦ ਸੁੱਤੀ ਹੋਈ ਹੈ ਜਿਹੜੀ ਮੰਗਾਂ ਨਹੀਂ ਮੰਨ ਰਹੀ ਉਹ ਉਹਨਾਂ ਨੂੰ ਮੰਗਾਉਂ ਮਾਨਲੇ ਉਹਨਾਂ ਵੱਲੋਂ ਕਹਿਣਾ ਹੈ ਕਿ ਇਹ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਔਰ ਜਿੰਨੀ ਦੇਰ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਇਦਾਂ ਹੀ ਸੰਘਰਸ਼ ਕਰਦੇ ਰਾਵਾਂਗੇ ਉਧਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨ ਵਕ ਵਕ ਆਗੂਆਂ ਨੇ ਆਪਣੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਕੀ ਤਾੜਨਾ ਕੀਤੀ ਹੈ ਤੇ ਕੀ ਬੇਨਤੀ ਕੀਤੀ ਹੈ ਆਓ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕੈਮਰਾ ਸਾਡਾ ਤਸਵੀਰਾਂ ਦਿਖਾਏਗਾ ਇੱਕ ਬਹੁਤ ਵੱਡਾ ਇਕੱਠ ਜਿਹੜਾ ਆ ਅੱਜ ਖੀਨਾਂ ਦੇ ਵਿੱਚ ਜਿਹੜਾ ਸੈਲੋ ਬਣਿਆ ਹੈ ਉਹਨੂੰ ਘੇਰਿਆ ਹੋਇਆ ਹੈ ਔਰ ਬਹੁਤ ਹੀ ਲੰਬੀਆਂ ਕਤਾਰਾਂ ਟਰੈਕਟਰਾਂ ਦੀਆਂ ਦਿਖਾਈ ਦੇ ਰਹੀਆਂ ਹਨ ਕੈਮਰਾ ਸਾਡਾ ਤੁਹਾਨੂੰ ਤਸਵੀਰਾਂ ਦਿਖਾਏਗਾ ਮੁੱਖਦੀ ਗੱਲ ਕੀ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਅਸੀਂ ਆਪਣਾ ਸ਼ਗਰਸ਼ ਇਦਾਂ ਹੀ ਜਾਰੀ ਰਹਾਗੇ ਸ਼ਮਸ਼ੀਰ ਸਿੰਘ ਠਵਾਲ ਪ੍ਰਧਾਨ ਕਿਸਾਨ ਯੂਥ ਵਿੰਗ ਪੰਜਾਬ ਸਰਕਾਰਾਂ ਚੁਕਣਗੀਆਂ ਸਰਕਾਰਾਂ ਹਾਰਨਗੀਆਂ ਕਰਤੇ ਕਿਸਾਨ ਜਿੱਤਣਗੇ ਇਹ ਤੁਹਾਨੂੰ ਮੈਂ ਅੱਜ ਦਾਵਾ ਕਰਦਾ ਵੀ ਕਿਸਾਨ ਜਿੱਤ ਕੇ ਵਾਪਸ ਆਉਣਗੇ ਉਥੋਂ ਤੇ ਕਿੰਨਾ ਕੁ ਲੰਬਾ ਹੈ ਟਰੈਕਟਰ ਮਾਰਚ ਵਿੱਚ ਤੁਹਾਨੂੰ ਕੀਤਾ ਕਿੱਥੇ ਜਾਏਗਾ ਇਹ ਜੀ ਪਿੰਡ ਅਠਵਾਲਾ ਗੇਟ ਬਾਪੂ ਫੌਜਾ ਸਿੰਘ ਫ੍ਰੀडम फाइਟਰ ਤੋਂ ਸਟਾਰਟ ਹੋ ਕੇ ਸ਼ੀਨੇ ਜਿਹੜਾ ਸੈਲੋ ਪਲਾਂਟ ਉੱਤੇ ਤੱਕ ਜਾਏਗਾ ਬਿਲਕੁਲ ਜੀ ਬਿਲਕੁਲ ਜਿਹੜੀ ਮੀਟਿੰਗ ਰੱਖੀ ਆ ਉਹਦੇ ਵਿੱਚ ਸਰਕਾਰ ਦੇ ਜਿਹੜੇ ਚੀਫ ਸਕੱਟਰੀ ਆਏ ਸੀ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਵੀ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲੇ ਕੀਤੇ ਜਾਣਗੇ ਅਗਰ ਨਹੀਂ ਹੁੰਦੇ ਤੇ ਸਾਡਾ ਜਿਹੜਾ ਮੋਰਚਾ ਵਾ ਨਿਰੰਤਰ ਜਾਰੀ ਚੱਲ ਰਿਹਾ ਵਾ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਕਿਸ ਪ੍ਰਣਾ ਰਾਜ ਜੀ ਗੁਰਪ੍ਰੀਤ ਸਿੰਘ ਸ਼ੀਨਾ ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਜੋ ਸਾਡੇ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਜਿੱਥੇ ਜਿੱਥੇ ਮੌਲ ਜ਼ਿਆਾ ਬੀਜੇਪੀ ਦਫ਼ਤਰ ਆ ਜਾਂ ਸਾਈਲੋਜ਼ ਉਸ ਦੇ ਤਹਿਤ ਅਸੀਂ ਜਿਹੜਾ ਸ਼ੀਨਾ ਸੈਲੋ ਪਲਾਂਟ ਆ ਉਸ ਦੇ ਅੱਗੇ ਟਰੈਕਟਰ ਮਾਰਚ ਪਰੇਡ ਜਿਹੜੀ ਆ ਤੇ ਤੁਸੀਂ ਵੇਖ ਸਕਦੇ ਜੇ ਘਟੋ ਘਟ 4-5 ਕਿਲੋਮੀਟਰ ਦੀ ਲਾਈਨ ਲੱਗੀ ਆ ਲੋਕਾਂ ਦੇ ਵਿੱਚ ਬੜਾ ਰੋਸ ਆ ਜਥੇਬੰਦੀਆਂ ਸਾਡੀਆਂ ਵੱਖ-ਵੱਖ ਸੋਚਦੇ ਨਾਲ ਲੜ ਰਹੀਆਂ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੇ ਉੱਤੇ ਡੱਲੇਵਾਲ ਸਾਹਿਬ ਤੇ ਜਿਹੜੀ ਸਰਕਾਰ ਆ ਇਹ ਕੁੰਭ ਕਰਨੀ ਨੀਂਦ ਸੁੱਤੀ ਇਹਨੂੰ ਜਗਾਉਣ ਵਾਸਤੇ ਅਸੀਂ ਸਮੇਂ-ਸਮੇਂ ਤੇ ਪ੍ਰੋਗਰਾਮ ਦੇ ਰਹੇ ਆ ਜਿਸ ਦੇ ਤਹਿਤ ਅੱਜ ਟਰੈਕਟਰ ਮਾਰਚ ਸੀ ਤੇ ਇਹ ਜਿਹੜੀਆਂ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਇੱਕ ਤੇ ਉਹਨਾਂ ਨੇ ਤਾਰੀਖ ਬੜੀ 14 ਰੱਖ ਲਈ ਜਿਹੜੀ ਆ ਉਹ ਵੀ ਬੜੀ ਲੇਟ ਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਉਹਦੀ ਤਾਰੀਖ ਜਿਹੜੀ ਆ ਉਹ ਲਾਗੇ ਛੇਤੀ ਕੀਤੀ ਜਾਏ ਕਿਉਂਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਕੰਟੀਨਿਊ ਚੱਲ ਰਿਹਾ ਓਨਲੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲ ਰਹੀ ਆ ਪਰ ਸਰੀਰ ਉਹਨਾਂ ਦਾ ਮਤਲਬ ਕਹਿ ਸਕਦੇ ਵੀ ਬਹੁਤ ਵੀਕ ਹੋ ਚੁੱਕਾ ਸੋ ਅਸੀਂ ਫਿਰ ਸਰਕਾਰ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਜਿਹੜੀਆਂ ਮੰਗਾਂ ਸਾਨੂੰ ਬਾਰ-ਬਾਰ ਸਾਨੂੰ ਇਦਾਂ ਤੁਸੀਂ ਇਹ ਛੜਕਾਂ ਤੇ ਬਹਿਣ ਲਈ ਇਹ ਸਾਈਲੋਸ ਬਹਿਣ ਲਈ ਜਾਂ ਸਮੇਂ-ਸਮੇਂ ਤੇ ਪ੍ਰੋਗਰਾਮ ਕਰਨ ਵਾਸਤੇ ਸਾਨੂੰ ਤੁਸੀਂ ਮਜਬੂਰ ਨਾ ਕਰੋ ਸਾਡੇ ਨਾਲ ਟੇਬਲ ਟਾਕ ਕਰਕੇ ਸਾਡੀਆਂ ਜਾਇਜ਼ ਕਿਸਾਨ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਆ ਉਹਨੂੰ ਤੁਸੀਂ ਸੁਣ ਕੇ ਤੁਹਾਡਾ ਕੰਮ ਹੈ ਜਿਹੜੀ ਜਨਤਾ ਆ عوام ਆ ਉਹਨਾਂ ਨੂੰ ਸੁਖੀ ਰੱਖਣਾ ਤੇ ਤੁਸੀਂ ਤੇ ਸਾਡੇ ਨਾਲ ਦੂਸਰੇ ਦੇਸ਼ਾਂ ਨੂੰ ਜਿਹਾ ਗਸਪੈਟੀਆਂ ਜਾਂ ਕੋ ਹੱਤਵਾਦ ਸਾਨੂੰ ਤੁਸੀਂ ਕਹੀ ਜਾਂਦੇ ਜੇ ਐਸੋ ਜਿਹਾ ਵਿਹਾਰ ਕਰ ਰਹੇ ਜੀ ਤੇ ਇਹ ਜੇ ਲਾਵਾ ਕੱਲ ਨੂੰ ਜਿਆਦਾ ਫਟ ਗਿਆ ਤੇ ਬੜੀਆਂ ਬੜੀਆਂ ਸਰਕਾਰਾਂ ਕ੍ਰਾਂਤੀਆਂ ਹੁੰਦੀਆਂ ਵਾ ਤੇ ਇਹ ਜਿਹੜੀਆਂ ਰੁਲ ਕੇ ਰਹਿ ਜਾਂਦੇ ਹੁੰਦੀਆਂ ਤੁਹਾਡੀਆਂ ਸਰਕਾਰਾਂ ਸਰਪੂਰਾ ਇਹ ਲੁਕ ਲੋਕੇ ਤੁਹਾਨੂੰ ਜਾਨਾਂ ਬਚਾਉਣੀਆਂ ਪੈਂਦੀਆਂ ਤੁਹਾਡੇ ਗਵਾਂਡ ਵਿੱਚ ਹੀ ਜਿਹੜੀ ਬੰਗਲਾਦੇਸ਼ 'ਚ ਤਖਤਾ ਪਲਟ ਹੋਇਆ ਉਹ ਵੀ ਆਣ ਕੇ ਇਹ ਇਧਰ ਬੈਠੀ ਉਥੋਂ ਦੀ ਜਿਹੜੀ ਰਾਜਾ ਕਹਿ ਸਕਦੇ ਪ੍ਰਧਾਨ ਮੰਤਰੀ ਸੀ ਤੇ ਅਸੀਂ ਮੋਦੀ ਨੂੰ ਵੀ ਕਹਿਣਾ ਚਾਹੁੰਦੇ ਅਮਿਤ ਸ਼ਾਹ ਨੂੰ ਕਿ ਤੂੰ ਬੈ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰ ਉਹ ਨਾ ਹੋਏ ਇੱਥੇ ਕੋਈ ਵਿਦਰੋਹ ਹੋ ਜਾਏ ਜਨਤਾ ਇੰਨੀ ਉਲਟ ਹੋ ਜਾਏ ਕਿ ਤੁਹਾਨੂੰ ਗੱਦੀ ਛੱਡ ਕੇ ਬਾਹਰਲੇ ਦੇਸ਼ਾਂ ਨੂੰ ਭੱਜਣਾ। ਅੰਤਿਰ ਤੇ ਕੋ ਮਨ ਜਨ ਸੱਤਰ ਮਾਜਾ ਕਿਸਾਨ ਮਜ਼ਦੂਰ ਸੰਸਥਾ। ਅੱਜ ਦਾ ਜਿਹੜਾ ਸਾਡਾ ਇੱਥੇ ਸੈਲੋ ਪਲਾਂਟ ਨੂੰ ਘੇਰਨ ਦਾ ਸੱਦਾ ਸੀਗਾ ਇਸ ਜੁਗਤ ਕਿਸਾਨਾਂ ਬੋਰਡ ਦੇ ਵੱਲੋਂ ਤਕਰੀਬਨ ਪੰਜਾਬ ਦੀ ਸਾਰੀਆਂ ਫਾਰਮੂਲਾਂ ਸਾਂਝਾ ਜਿਹੜਾ ਸੀਗਾ ਜਿਹੜੇ ਅਡਾਨੀ ਬਾਨੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਪਲਾਂਟ ਨੇ ਵੱਡੇ ਲੱਗੇ ਜਾਦਾਰੇ ਨੇ ਵੱਡੇ ਉਹਨਾਂ ਦੇ ਅੱਗੇ ਆਪਣਾ ਮੁਜ਼ਾਰਾ ਕਰਨਾ ਅਸੀਂ ਟਰੈਕਟਰ ਜਿਹੜੇ ਖੜੇ ਕੀਤੇ ਲਿਆ ਕੇ ਤੁਸੀਂ ਦੇਖ ਰਹੇ ਹੋ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਇੱਥੇ ਆਏ ਨੇ ਅਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆਂ ਕਿ ਐਮਐਸਬੀ ਗਰੰਟੀ ਕਾਨੂੰਨ ਜਿਹੜਾ ਹੈ ਉਹ ਬਹੁਤ ਵੱਡੀ ਗੱਲ ਨਹੀਂ ਹੈਗੀ ਐਮਐਸਬੀ ਮਿਲ ਰਹੀ ਹੈ ਪਰ ਹੁਣ ਅਸੀਂ ਸਾਡੀ ਮੰਗ ਇਹ ਕਹੇ ਵੀ ਇਹਨੂੰ ਲੀਗਲ ਕਰਤਾ ਜਾਵੇ ਤਾਂ ਕਿ ਕੋਈ ਆਉਣ ਵਾਲੀ ਸਰਕਾਰ ਵੀ ਇਹਦੇ ਗਾਂ ਉਸ ਨੂੰ ਤੋੜੇ ਨਾ ਉਹਦੇ ਕਰਕੇ ਜਿਹੜਾ ਸਾਡਾ ਇਹ ਸੰਘਰਸ਼ ਚੱਲ ਰਿਹਾ ਤੇ ਧੱਲੇਵਾਲ ਸਾਹਿਬ ਨੇ ਅੱਜ 60 ਦਿਨ ਹੋ ਗਏ ਮਨਵਰਧ ਰਥੇ ਨੂੰ ਉਹਨਾਂ ਦਾ ਜਿਹੜਾ ਮਨਵਰਧ ਹੈ ਇਸ ਬਜ਼ੁਰਗ ਉਹ ਹਸਤਾ ਦੇ ਵਿੱਚ ਉਹਨਾਂ ਦੇ ਸਰੀਰ ਦੇ ਹਾਲਾਤ ਆਪਾਂ ਸਾਰਿਆਂ ਦੇਖੇ ਆ ਜੇ ਕਿਤੇ ਇਹ ਲੈਵਲ ਸਾਹਿਬ ਦੀ ਸਿਹਤ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਗੜਬੜੀ ਹੋ ਸਕਦੀ ਹੈ ਅਸੀਂ ਉਸ ਨੂੰ ਰੋਕਣਾ ਚਾਹੁੰਦੇ ਹਾਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹਨਾਂ ਦੇ ਸੰਘਰਸ਼ ਨੂੰ ਜਿਹੜਾ ਆ ਪਹਿਲਾਂ ਜਲਦੀ ਹੋ ਜਲਦੀ ਜਿਹੜਾ ਖਤਮ ਕੀਤਾ ਜਾਵੇ ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਮੰਗਾਂ ਦੀ ਪੂਰਤੀ ਕੀਤੀ ਜਾਵੇ ਸਿੰਘ ਕੈਲੇਗਲਾ ਜੀ ਕਹਿਣਾ ਹੈ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਸਰਕਾਰ ਨੂੰ ਆਪਾਂ ਪ੍ਰਦਰਸ਼ਨ ਕਰਕੇ ਦੱਸਣਾ ਵੀ ਕਿਸਾਨ ਸਾਡੇ ਘਰ ਤੋਂ ਪੂਰੀ ਹਏ ਦੁਖੀ ਆ ਕਿ ਸਾਡੀਆਂ ਮੰਗਾਂ ਮੰਨੋ ਨਹੀਂ ਤੇ ਇਦਾਂ ਹੀ ਸੰਘਰਸ਼ ਸਾਡਾ ਜਾਰੀ ਰਹੂਗਾ ਤੇ ਮੰਗਾ ਹੀ ਮਨਾ ਕੇ ਹੀ ਹਟਾਂਗੇ ਭਾਵੇਂ ਕਿੰਨਾ ਵੀ ਟਾਈਮ ਲੱਗ ਜੇ ਲੱਗਦਾ ਆਸ ਹੈਗੀ ਹੁਣ ਜੀ ਉਹਨਾਂ ਨੂੰ ਮੈਨੂੰ ਲੱਗਦਾ ਜੇ ਉਹਨਾਂ ਮੀਟਿੰਗ ਦਿੱਤੀ ਆ ਤੇ ਹੱਲ ਨਿਕਲੂਗਾ ਜ਼ਰੂਰ ਨਿਕਲੂਗਾ ਨਹੀਂ ਨਿਕਲਦਾ ਤੇ ਇੰਨਾ ਸੰਘਰਸ਼ ਇੰਨੇ ਜਦੋਂ ਚੱਲਣ ਰਿਹਾ 20 ਤੋਂ ਚੱਲ ਰਿਹਾ ਪਹਿਲਾਂ ਤੋਂ ਚੱਲ ਰਿਹਾ ਵੈਸੇ ਤੇ ਸਾਡੇ ਵੱਡੇ ਵੀ ਸੰਘਰਸ਼ ਕਰਦੇ ਰਹੇ ਅੱਗੇ ਵੀ ਸਾਡਾ ਸੰਘਰਸ਼ ਜੜਾ ਇਦਾਂ ਜਾਰੀ ਰਹੂਗਾ ਮੈਂ ਟਰਮਲ ਸਿੰਘ ਬੱਜੂ ਮਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਗਦਾਖਪੁਰ ਦਾ ਪ੍ਰਧਾਨ ਹਾਂ ਜਿਹੜਾ ਟਰੈਕਟਰ ਮਾਰ ਤੇ ਆ ਦੋਆ ਕੋੜ ਮਾਰ ਲੋ ਫੈਸਲਾ ਕਰਕੇ ਲਿਖਿਆ ਗਿਆ ਹੈਗਾ ਜਿਹੜੇ ਕੋਣ ਮਾਲ ਜਿਹੜੀਆਂ ਸਾਡੀਆਂ 12 ਮੰਗਾ ਪਿੰਡ ਦੀ ਸੈਂਟਰਲ ਮੋਦੀ ਵਾਲ ਉਹਦੇ ਬਨਵੋਚ ਚ ਜਿਆਦਾ ਕੁੱਤੇ ਗਏ 13 ਫਰਵਰੀ ਨੂੰ ਮੋਰਚਾ ਲੱਗਾ ਹੈਗਾ ਲਗਾਤਾਰ ਮੋਰਚਾ ਚੱਲਦਾ ਰਿਹਾ ਉਹ ਤੋਂ ਬਾਅਦ ਛੋੜਾ ਮੋਰਚਾ ਉਹਨਾਂ ਨੇ ਬੈਨਰ ਵੀ ਚੁਲਾਏ ਉਹਨਾਂ ਨਾਲ ਤੋਂ ਢਿੱਲਾ ਪਿਆ ਸਰਕਾਰ ਵੀ ਢਿੱਲੀ ਪਈ ਫਿਰ ਸਾਡੇ ਆਗੂਆਂ ਨੇ ਆਪਣੇ ਮੀਟਿੰਗ ਕਰਕੇ ਤੇ ਮੋਰਚੇ ਨੂੰ ਗਰਮ ਕਰਨ ਵਾਸਤੇ ਆਪਣੇ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਤੇ ਬੈਠ ਗਏ ਤੇ 6 ਨਵੰਬਰ ਨੂੰ ਜਿਹੜੀ ਯਾਡਾ ਅੰਦੇਰ ਸਾਹਾ ਉਹਨਾਂ ਨੇ ਗਾਂ ਗਾਂ ਲੰਗਨ ਦਾ ਫੈਸਲਾ ਕਰ ਲਿਆ ਲਗਾਤਾਰ ਤਿੰਨ ਜਥੇ ਗਏ ਆ ਲਗਾਤਾਰ ਸਾਡੇ ਬੰਦੇ ਇਹ ਪਹਿਲੇ ਦਿਨ 180 ਬੰਦੇ ਫਟੜ ਹੋਏ ਆ ਦੂਜੇ ਦਿਨ 70 ਬੰਦੇ ਫਟੜ ਹੋਏ ਆ ਨੌਜਵਾਨ ਵੀ ਫਟੜ ਹੋਏ ਆ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਤੇ ਬੈਠੇ ਆ ਤੋਂ ਬਾਅਦ ਪੰਜਾਬ ਬੰਦਾ ਸਦਾਤਾ 3 ਲੱਖ ਬੰਦਾ ਪੰਜਾਬ ਡੱਲੇਵਾਲ ਜੀ ਕੋਲ ਤੇ ਗਿਆ ਉੱਥੇ ਜਿਹੜਾ ਦਿੱਲੀ ਪੰਜਾਬ ਬੰਦ ਵੀ ਪੂਰਾ ਆਇਆ ਸਰਕਾਰਾਂ ਨੂੰ ਇਹ ਇੱਕ ਵਾਰੀ ਪਿੱਛੇ ਟਕਤਾ ਵਾ ਹੁਣ ਆ ਜਿਹੜਾ ਦੁਬਾਰਾ ਫੈਸਲਾ ਕੀਤਾ ਵਾ 14 ਦੀ ਮੀਟਿੰਗ ਲਈ ਇਹਨਾਂ ਨੇ 14 ਦੀ ਮੀਟਿੰਗ ਆ ਕੇ ਇੱਕ ਵੱਡਾ ਫੈਸਲਾ ਕੀਤਾ ਪੂਰੇ ਭਾਰਤ ਦੇ ਵਿੱਚ ਤਕਰੀਬਨ ਮੇਰੇ ਖਿਆਲ 50 ਲੱਖ ਤੋਂ ਵੱਧ ਟਰੈਕਟਰ ਜਿਹੜੇ ਮਾਰਚ ਕਰਨ ਦੇ ਆ ਜਿਹੜੇ ਮੋਦੀ ਸਾਹਿਬ ਆ ਉਹਨਾਂ ਉੱਤੇ ਟੈਂਕਾਂ ਦੀ ਸ਼ਲਾਮੀ ਲੈਣੀ ਆ ਬਾਹਰ ਇਹ ਜਾਣਾ ਮੈਂ ਵੀ ਮੋਦੀ ਸਾਹਿਬ ਵੇਖੋ ਕਿੱਡਾ ਵਧੀਆ ਮੁਲਕ ਚੱਲ ਰਿਹਾ ਸੰਧਾਨ ਦੇ ਖਿਲਾਫ ਚੱਲਿਆ ਇੱਧਰ ਲੋਕਾਂ ਨੇ ਆ ਟਰੈਕਟਰ ਖਲੋਤੇ ਆ ਇਹ ਜਾਣਾ ਵਾ ਕਿ ਇਹ ਮੋਦੀ ਕੀ ਕੰਡਿਆ ਵਾ ਇੱਥੇ ਕੋਈ ਖੁਸ਼ਹਾਲੀ ਨਹੀਂ ਕੋਈ ਖੁਸ਼ ਨਹੀਂਗਾ ਇੱਥੇ ਦੇ ਜੰਗਲ ਰਾਜ ਚ ਲੰਡਿਆ ਵਾ ਤੇ ਇਸ ਕਰਕੇ ਅੱਜ ਜਿਹੜਾ ਵੱਡਾ ਫੈਸਲਾ ਲੈ ਗਏ ਪੂਰੇ ਭਾਰਤ ਦੇ ਵਿੱਚ ਜਿੱਥੇ-ਜਿੱਥੇ ਮੌਲਿਆ ਜਾਂ ਇਹਨਾਂ ਦੇ ਮੰਤਰੀ ਆ ਜਾਂ ਇਹਨਾਂ ਦੇ ਦਫ਼ਤਰ ਆ ਕੋਈ ਵੀ ਇਹਨਾਂ ਦਾ ਕਿਤੇ ਵੀ ਹੈਗਾ ਉੱਥੇ ਸਾਰੇ ਥਾਂ ਤੇ ਵੰਡ ਕੇ ਅਸੀਂ ਵਿਰੋਧ ਕਰ ਰਹੇ ਆ ਅਗਲਾ ਜਿਹੜਾ ਫੈਸਲਾ ਜੇਦੋਂ ਵੀ ਵੱਡਾ ਆਊਗਾ ਚੜ੍ਹਦੀ ਕਲਾ ਜ ਰਹਿਣਗੇ ਸੰਘਰਸ਼ ਜਿਹੜਾ ਵਾ ਕੁਝ ਵੀ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਬਏ ਸੰਘਰਸ਼ ਵਾਪਸੀ ਨਹੀਂ ਆ ਚੜ੍ਹਦੀ ਕਲਾ ਜਿੱਤ ਕੇ ਆਵਾਂਗੇ ਤੇ ਲੋਕਾਂ ਦੀ ਝੋਲੀ ਪਾਵਾਂਗੇ 220 ਜਿਹੜੀਆਂ ਸਾਡੀਆਂ ਮੰਗਾਂ ਬੰਨੀਆਂ ਸੀ ਉਹਨਾਂ ਨੂੰ ਲਾਗੂ ਨਾ ਕਰਨ ਦੇ ਵਿਰੋਧ ਵਿੱਚ ਅੱਜ ਦਲੇਵਾਲ ਸਾਹਿਬ ਨੂੰ 5557 ਦਿਨ ਮਰਦਮਦਰ ਤੇ ਬੈਠਾ ਹੋਇਆ ਇਹ ਜਿਹੜਾ ਅੱਜ ਦਾ ਟਰੈਕਟਰ ਮਾਰਚਾ ਇਹ ਸੰਯੁਕਤ ਕਿਸਾਨ ਮੋਰਚਾ ਤੇ ਦੋ ਫੋਰਮਾਂ ਜਿਹੜੀਆਂ ਦੂਜੀਆਂ ਉਹਨਾਂ ਦੀ ਸਹਿਮਤੀ ਨਾਲ ਦੋ ਕਿਤੇ ਦਾ ਇੱਥੇ ਲਾਇਆ ਹਾਂ ਇਹ ਪਿੰਡ ਕਲੇਰਖੁਰ ਦਾ ਜਿੱਥੇ ਲੱਗਾ ਵਾ ਇਹ ਚੌਂਗਾ ਜਿੰਨਾ ਜਿਹੜਾ ਕਾਦੀਆਂ ਤੇ ਡੇਰੇ ਨਹੀਂ ਜੋੜਦਾ ਪਠਾਨਕੋਟ ਤੇ ਅਮਰਸਰ ਨੂੰ ਜੋੜਦਾ ਵਾ ਸਾਹਿਬ ਪੂਰਨ ਮੈਂ ਹਾਂ ਤਾਂ ਸਾਰੇ ਜਥੇਬੰਦੀਆਂ ਦੀ ਇਹ ਇਹਦੇ ਵਿੱਚ ਆਪਣੇ ਟੈਕ ਮਾਰਚ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਤੇ ਦੱਸਣਾ ਚਾਹੁੰਦੇ ਹਾਂ ਕਿ ਤੇਰੇ ਧੌਂਟ ਤੇ ਗੋਡਾ ਰੱਖ ਕੇ ਅੱਗੇ ਮੰਗਾ ਮਨਾਈਆਂ ਸੀ ਤੇ ਹੁਣ ਤੂੰ ਫੇਰ ਬੰਦਾ ਨਹੀਂ ਬੰਦਾ ਤੇ ਤੂੰ ਜਿਹੜਿਆਂ ਵੀ ਦੱਲੇਵਾਲ ਦੀਆਂ ਜੱਸ ਨੁਕਸਾਨ ਮੋਰਚੀਆਂ ਸਾਂਝੀਆਂ ਮੰਗਾਵਾ ਉਹਨਾਂ ਨੂੰ ਮੰਨ ਲਾ ਪੰਜਾਬ ਵਿੱਚ ਦੇਸ਼ ਵਿੱਚ ਸ਼ਾਂਤੀ ਬਣਾ ਕੇ ਰੱਖ ਸ਼ਾਂਤੀ ਸਭ ਤੋਂ ਵੱਡੀ ਚੀਜ਼ ਆ ਕਿਤੇ ਉਹ ਗੱਲ ਨਾ ਹੋਏ ਪੰਜਾਬੀਆਂ ਦਾ ਪਾਰਾ ਵੱਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ